50000 ਮਾਣ ਤਾਣ ਹੋ ਜੂ। 969 70 HP ਦੇ ਵਿੱਚ ਆ ਗਿਆ ਟਰੈਕਟਰ ਇਹ।
ਹਾਂਜੀ।
21 ਮਾਡਲ ਦੇ ਵਿੱਚ ਆ, ਕਾਗਜ਼ ਪੱਤਰ ਤੁਹਾਨੂੰ ਓਕੇ ਮਿਲਣਗੇ। ਜਿਵੇਂ ਕਹਿ ਦਈਏ ਯਾਰ ਪੁਰਾਣਾ ਖੜਾ, ਉਹ ਵੀ ਵਿੱਚ ਕੱਟਿਆ ਜਾਊ।
ਜੀ ਜੀ।
20000 ਰੁਪਏ ਮਾਣ ਤਾਣ ਟਰੈਕਟਰ ਦੇ ਵਿੱਚੋਂ ਹੋ ਜੂ।
ਐ ਸ਼ੋ ਆ ਜਿਹੜੀ ਸ਼ੋਅ ਵਾਲਾ ਟਰੈਕਟਰ ਆ ਜਾਂਦਾ ਵੱਡੇ ਵੀਰ, ਇਹਦੀ ਡਿਮਾਂਡ ਅੱਜ ਕੱਲ ਜ਼ਿਆਦਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਬਾਈ ਬਲਵਿੰਦਰ ਦੇ ਕੋਲ। ਹੋਰ ਬਲਵਿੰਦਰ ਬਾਈ, ਕੀ ਹਾਲ ਚਾਲ ਆ?
ਵਧੀਆ ਵਧੀਆ ਭਰਾ, ਸਤਿ ਸ਼੍ਰੀ ਅਕਾਲ ਭਰਾ।
ਵਧੀਆ ਜੀ, ਵਧੀਆ, ਪੂਰੇ ਵਧੀਆ ਜੀ।
ਕੀ ਹਾਲ ਆ? ਹੋਰ ਠੀਕ ਠਾਕ ਹੋ? ਪਹਿਲਾਂ ਤਾਂ ਭਰਾ ਧੰਨਵਾਦ ਤੇਰਾ, ਅੱਜ ਪਹਿਲੇ ਦਿਨ ਦਰਸ਼ਨ ਹੋਏ ਆ।
ਨਹੀਂ ਨਹੀਂ ਜੀ, ਕੋਈ ਗੱਲ ਨਹੀਂ।
ਦੂਜੀ ਗੱਲ ਭਰਾ ਬੇਨਤੀ ਹੈ, ਜਿਹੜੇ ਜਿਹੜੇ ਤੇਰੀ ਵੀਡੀਓ ਦੇਖ ਰਹੇ ਆ ਵੀਰੇ, ਵੀ ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਸਾਰੇ ਭਰਾਵਾਂ ਨੂੰ ਬੇਨਤੀ ਕਰਾਂਗੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਵੀਰੇ ਜਿਹੜੇ ਅੱਜ ਪੰਜਾਬ ਤੇ ਜਿਹੜੀ ਹੜ੍ਹਾਂ ਦੀ ਆਫਤ ਆਈ ਹੋਈ ਹੈ, ਅਰਦਾਸ ਕਰੀਏ ਸੱਚੇ ਪਾਤਸ਼ਾਹ ਕਿਰਪਾ ਕਰੇ ਵੀ ਇਹ ਜਲਦੀ ਤੋਂ ਜਲਦੀ ਜਿਹੜੀ ਇਸ ਚੀਜ਼ ਤੋਂ ਰਾਹਤ ਮਿਲੇ, ਪਰਮਾਤਮਾ ਰਹਿਮਤ ਕਰ।
ਹਾਂਜੀ, ਮਾਧਿਅਮ ਰਾਹੀਂ। ਹਾਂਜੀ ਹਾਂਜੀ ਹਾਂਜੀ, ਰਾਹਤ ਮਿਲ ਜੇ
ਕਿਉਂਕਿ ਆਪਣਾ ਦੇਖਣ ਵਾਲੇ ਕਹਿਣਗੇ ਇਹਨਾਂ ਨੂੰ ਵੀਡੀਓ ਦੀ ਬਣੀ ਹੈ, ਵੀ ਆਪਣਾ ਵੀ ਵੀਰੇ ਕੰਮ ਹੈ ਇੱਕ, ਇਹ ਵੀ ਮਜਬੂਰੀ ਹੈ, ਪਰ ਉਸ ਲਈ ਵੀ ਆਪਾਂ ਇੱਕ ਅਰਦਾਸ ਕਰ ਸਕਦੇ ਹਾਂ, ਹੋਰ ਤਾਂ ਆਪਣੇ ਕੋਲੇ ਕੋਈ ਜ਼ਰੀਆ।
ਬਿਲਕੁਲ। ਤੇ ਨਾਲ ਯਾਰ ਜਿੰਨੇ ਕਿ ਵੀਰ ਆਪਾਂ ਨੂੰ ਦੇਖਦੇ ਆ, ਆਪਾਂ ਨੂੰ ਪਿਆਰ ਕਰਦੇ ਆ, ਯਾਰ ਜਿੰਨੇ ਜੋਗੇ ਹੈਗੇ ਹੋ ਉਨੀ ਮਦਦ ਕਰੋ ਆਪਦੇ ਪਿੰਡ ਦੇ ਵਿੱਚ।
ਹਾਂ,
ਬਹੁਤ ਪਿੰਡਾਂ ਦੇ ਵਿੱਚ ਹੀ ਬਹੁਤ ਗਰੀਬ ਘਰਾਂ ਦਾ ਨੁਕਸਾਨ ਹੋ ਗਿਆ ਯਾਰ,
ਤਨ ਨਾਲ, ਮਨ ਨਾਲ, ਧਨ ਨਾਲ ਆਪਾਂ ਉਧਰ ਵੀ ਖਿਆਲ ਰੱਖੋ।
ਜਿੰਨੇ ਜੋਗੇ ਹੈਗੇ ਕਰੋ।
ਤੇ ਜਿਹੜੇ ਗਰੀਬ ਪਰਿਵਾਰ ਆਪਣੇ ਪਿੰਡਾਂ ਦੇ ਵਿੱਚ ਰਹੇ ਆ, ਛੱਤਾਂ ਲਗਾਤਾਰ ਮੀਂਹ ਪੈਣ ਕਾਰਨ ਸਾਰਿਆਂ ਦੀਆਂ ਚੋ ਰਹੀਆਂ ਨੇ, ਕੁਛ ਨਾ ਕੁਛ ਆਪਣੇ ਪਿੰਡ ਬਾਰੇ ਵੀ ਸੋਚੀਏ।
ਚੋ ਰਹੀਆਂ ਨੇ
ਆਪਾਂ ਦੂਰ ਚੱਲ ਜਾਂਦੇ ਹਾਂ, ਆਪਣੇ ਪਿੰਡ ਬਾਰੇ ਸੋਚਦੇ ਨਹੀਂਗੇ।
ਪਿੰਡ ਬਾਰੇ ਵੀ।
ਉਹਨਾਂ ਵਾਸਤੇ ਵੀ ਬੇਨਤੀ ਆ ਭਰਾ, ਧੰਨਵਾਦ ਆ ਤੁਹਾਡਾ ਇੱਥੇ ਆਉਣ ਦੇ ਲਈ।
ਸਹੀ ਗੱਲ ਹੈ ਜੀ। ਹਾਂਜੀ, ਤੇ ਬਾਕੀ ਬਲਵਿੰਦਰ ਜੀ ਹੁਣ ਸ਼ੁਰੂ ਆਪਾਂ ਕਰਨ ਲੱਗੇ ਵੀਡੀਓ। ਪਹਿਲਾਂ ਤਾਂ ਪਲਾਟ ਨੰਬਰ ਆਪਣਾ ਕਿੰਨਾ ਜੀ ਇਹ?
ਪਲਾਟ ਨੰਬਰ 13 ਵੀਰੇ, ਰੋੜੀ ਰੋਡ ਤੇ ਆਪਣਾ ਇਹ ਕਿਸਾਨ ਟਰੈਕਟਰ ਸੇਲ ਦੇ ਨਾਂ ਤੇ ਕਿਸਾਨ ਮੰਡੀ ਆ ਬਾਈ ਉਹਨਾਂ ਦੀ।
ਠੀਕ ਹੈ, ਠੀਕ ਹੈ।
ਹਾਂਜੀ
ਰੋੜੀ ਰੋਡ ਤੇ 13 ਨੰਬਰ ਪਲਾਟ ਆ ਤੇ ਟਰੈਕਟਰ ਹੁੰਦੇ ਆ ਬਾਈ ਕੋਲ ਪੂਰੀ ਚੰਗੇ। ਤੇ ਹੁਣ ਵੀਡੀਓ ਕਰਨ ਲੱਗਿਆ ਸਟਾਰਟ। ਬਲਵਿੰਦਰ ਜੀ, ਆਹ ਖੜਾ 2021 ਮਾਡਲ ਆ, 969 ਸਵਰਾਜ।
ਹਾਂਜੀ ਹਾਂਜੀ।
ਤੇ 21 ਮਾਡਲ ਦੇ ਹਿਸਾਬ ਨਾਲ ਜਿਵੇਂ ਇਹਦੀ ਕੰਡੀਸ਼ਨ ਬੋਲਦੀ ਆ, ਚੱਲਿਆ ਬਹੁਤ ਘੱਟ ਲੱਗਦਾ ਟਰੈਕਟਰ ਇਹ।
ਸੋਹਣਾ ਟਰੈਕਟਰ ਸਾਫ਼ ਆ, ਫਸਟ ਓਨਰ ਦਾ ਟਰੈਕਟਰ ਆ ਵੀਰ ਜੀ, ਹਰਿਆਣਾ ਨੰਬਰ ਹੈ, NOC ਜਿੱਥੋਂ ਦੀ ਅਗਲਾ ਕਹੂਗਾ ਉੱਥੋਂ ਦੀ ਮਿਲੂਗੀ।
ਹਾਂਜੀ, ਪਹਿਲੇ ਨਾਲ ਹੀ ਆ ਹਜੇ। ਹਾਂਜੀ, ਠੀਕ ਹੈ।
ਠੀਕ ਹੈ ਬਾਈ ਜੀ।
ਹਾਂਜੀ,
ਸਾਰੇ ਟਰੈਕਟਰ ਦੇ ਵਿੱਚ ਆਪਣੇ ਕੋਲ ਜਿੰਨੇ ਟਰੈਕਟਰ ਆ, ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਸਾਰੇ ਟਰੈਕਟਰਾਂ ਦੇ ਤਕਰੀਬਨ ਲੋਨ ਹੋ ਜਾਊਗਾ ਜੇ ਕਿਸੇ ਨੇ ਭਰਾ ਨੇ ਲੋਨ ਕਰਾ ਕੇ ਲੈਣਾ।
ਲੋਨ ਦੀ ਸੁਵਿਧਾ ਵੀ ਹੈਗੀ ਆ। ਤੇ ਆਹ ਜਿਹੜਾ ਜਿਵੇਂ ਲੱਗਿਆ ਮਿਊਜ਼ਿਕ ਸਿਸਟਮ ਸਾਰਾ ਕੁਝ
ਸਾਰਾ ਐਵੇਂ ਜਿਵੇਂ ਜਿਵੇਂ ਨਾਲ ਆ ਬਾਈ ਜੀ, ਜੇ ਕੋਈ ਡੰਡਾ ਫੱਟੀ ਨਾਲ ਨਹੀਂ ਹੈਗੀ ਉਹ ਵੀ ਨਾਲ ਮਿਲੂ, ਕੋਈ ਵੀ ਟਰੈਕਟਰ ਹੋਊ ਆਪਣਾ।
ਠੀਕ ਹੈ, ਸਾਰੀ ਅਸੈਸਰੀ ਯਾਰ ਜਿਹੜੀ ਚੀਜ਼ ਤੁਹਾਨੂੰ ਘਾਟ ਲੱਗੀ ਉਹ ਘਾਟ ਬਾਈ ਬਲਵਿੰਦਰ ਕਹਿੰਦਾ ਮੈਂ ਪੂਰੀ ਕਰ ਦੂੰ। 21 ਮਾਡਲ ਦੇ ਵਿੱਚ, ਨੰਬਰ ਪੰਜਾਬ ਹੀ ਆ ਇਹ,
ਇਹ ਹਰਿਆਣਾ ਨੰਬਰ ਹੈ ਵੀਰੇ, NOC ਮਿਲੂਗੀ, ਫਸਟ ਓਨਰ ਹੈ।
NOC ਮਿਲ ਜੂ, HR number ਆ, ਪਹਿਲੇ ਨਾਂ ਗਾ।
ਹਾਂਜੀ ਹਾਂਜੀ।
ਤੇ ਡਿਮਾਂਡ ਹੈਗੀ ਆ 7.5 ਲੱਖ ਰੁਪਈਆ,
7 ਲੱਖ ਰੁਪਏ ਦਾ।
ਪੂਰੇ 7 ਦਾ। ਲੈ ਵੀ ਮਿੱਤਰੋ, ਪੂਰੇ 7 ਦਾ ਲੈ ਜਾਓ, 50000 ਮਾਣ ਤਾਣ ਹੋ ਜੂ।
ਹੋਰ ਹੋਰ ਗੱਲ ਹੀ ਕੋਈ।
969 70 HP ਦੇ ਵਿੱਚ ਆ ਗਿਆ ਟਰੈਕਟਰ ਇਹ।
ਹਾਂਜੀ ਹਾਂਜੀ ਹਾਂਜੀ।
ਅੱਗੇ ਆ ਗਿਆ ਜੀ 6055 ਫਾਰਮ ਟਰੈਕ।
ਪੂਰਾ ਚੰਗਾ ਟਰੈਕਟਰ ਹੈ ਬਾਈ ਜੀ, ਤਕਰੀਬਨ 5-7% ਟੱਚਿੰਗ ਜ਼ਰੂਰ ਆ, ਬਾਕੀ ਓਰੀਜਨਲ ਪੇਂਟ ਦਾ ਟਰੈਕਟਰ ਹੈ, 2014 ਮਾਡਲ ਹੈ।
ਹਾਂਜੀ, ਠੀਕ ਹੈ। 14 ਮਾਡਲ ਆ, ਸਾਰਾ ਓਰੀਜਨਲ ਆ। ਤੇ ਯਾਰ ਛਤਰੀ ਜਿਵੇਂ ਕਹਿੰਦੀ ਇਹਦੇ ਵੀ ਮਿਊਜ਼ਿਕ ਸਿਸਟਮ ਜਮਾ ਇੱਕ ਨੰਬਰ ਲਾਈ ਬੈਠੇ ਹੋ।
ਹਾਂਜੀ ਜੀ ਜੀ ਜੀ।
ਠੀਕ ਹੈ। ਤੇ ਇੰਜਨ ਉਂਜਣ ਜਿਵੇਂ ਟਰੈਕਟਰ ਦੇ ਜੇ ਆਪਾਂ ਗੱਲ ਕਰੀਏ ਯਾਰ, ਜੋੜ ਜੋੜ ਸਾਰਾ ਰੰਗ ਪੇਂਟ ਜਮਾ ਨਾਲ ਦਾ ਓਰੀਜਨਲ ਹੀ ਪਿਆ।
ਬਾਈ ਜੀ ਸਾਰਾ ਬਾਡੀ ਲਾਈਨ ਦਾ ਓਰੀਜਨਲ ਪੇਂਟ ਹੈ, ਜਿੱਥੇ ਕਿਤੇ ਆਹ ਦੇਖੋ ਟੱਕ ਪਏ ਆ, ਸਾਰੇ ਉਵੇਂ ਜਿਵੇਂ ਹੀ ਹੈ।
ਹਾਂਜੀ, ਵੀ ਜਿਵੇਂ ਕਹਦੀਏ ਕਲਮ ਕਿਤੇ ਲਵਾਈ ਵੀ ਨਹੀਂ ਹੈ, ਨਹੀਂ ਹੈ ਨਹੀਂ ਕਿਤੇ।
ਨਾ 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 ਨਾ, ਬੰਪਰ ਤੋਂ ਬਿਨਾ ਕੋਈ ਮਾੜਾ ਮੋਟਾ ਕੀ ਕਹਿਣਾ ਕਲਮ ਲੱਗੀ ਹੋਵੇ, ਪਰ ਪੇਂਟ ਨਹੀਂ ਹੋਇਆ,
14 ਮਾਡਲ ਦੇ ਵਿੱਚ ਆ। ਸਹੀ ਗੱਲ ਆ, ਪੇਂਟ ਨਹੀਂ ਹੋਇਆ ਕਿਸੇ ਪਾਸਿਓਂ ਤੇ ਜਿਵੇਂ ਹੈਗਾ ਜਾਂ ਓਰੀਜਨਲ ਉਵੇਂ ਹੀ ਖੜਾ ਤੇ ਐਵੇਂ ਹੀ ਮਿਲੂਗਾ ਤੁਹਾਨੂੰ।
ਐਵੇਂ ਮਿਲੂਗਾ।
14 ਮਾਡਲ ਦੇ ਵਿੱਚ ਆ, 4,65,000 ਰੁਪਿਆ ਬਾਈ ਬਲਵਿੰਦਰ ਦੀ ਡਿਮਾਂਡ ਆ। ਕਿੰਨੇ ਦਾ ਬਣ ਜੂਗਾ ਟਰੈਕਟਰ ਜੀ?
4.5 ਲੱਖ ਦਾ ਜੀ।
4.5 ਲੱਖ ਰੁਪਏ ਦਾ ਟਰੈਕਟਰ ਇਹ ਬਣ ਜੂ।
ਬਾਕੀ ਮੌਕੇ ਤੇ ਮਾਨਤਾਨ ਹੋ ਜਾਂਦਾ ਹੁੰਦਾ।
ਬਾਕੀ ਮੌਕੇ ਤੇ ਮਾਨਤਾਨ ਹੋਰ ਵੀ ਹੋ ਜੂ ਯਾਰ।
ਹਾਂ, ਉਹਦਾ
ਤੁਹਾਡਾ 13 ਨੰਬਰ ਪਲਾਟ ਦੇ ਵਿੱਚ ਪਹੁੰਚਣਾ ਤੁਸੀਂ, ਟਰੈਕਟਰ ਸਾਰਾ ਓਰੀਜਨਲ ਆ।
ਆਪਣੇ ਟਰੈਕਟਰ ਬਾਈ ਜੀ, ਆਪਣਾ ਨੌਰਾ ਪਿੰਡ ਕੋਟ ਸ਼ਮੀਰ, ਬਠਿੰਡਾ ਮਾਨਸਾ ਰੋਡ ਤੇ, ਉੱਥੇ ਹੁੰਦੇ ਟਰੈਕਟਰ।
ਠੀਕ ਹੈ, ਕੋਟ ਸਮੀਰ ਬੁੱਧਵਾਰ ਨੂੰ ਇੱਥੇ 13 ਨੰਬਰ ਪਲਾਟ 'ਚ, ਉਹ ਤੋਂ ਬਿਨਾਂ ਆਉਣਾ, ਨੰਬਰ ਚੱਕ ਕੇ ਲਾ ਲਿਓ, ਨੌਰੇ ਦੇ ਵਿੱਚੋਂ ਟਰੈਕਟਰ ਤੁਹਾਨੂੰ ਮਿਲ ਜੂਗਾ।
ਹਾਂ ਜੀ ਜੀ
ਅੱਗੇ ਆਇਆ ਜੀ ਹੌਲੈਂਡ 3730, 2012 ਮਾਡਲ ਦੇ ਵਿੱਚ ਆ। ਜੇ ਟਾਇਰਾਂ ਦੀ ਆਪਾਂ ਗੱਲ ਕਰੀਏ, ਕੰਡੀਸ਼ਨ ਪੂਰੀ ਚੰਗੀ ਪਈ ਆ, MRF ਦੇ ਟਾਇਰ ਨੇ।
ਬਾਈ ਜੀ, 80 ਪੈਸੇ ਟਾਇਰ ਹੈ, ਪਰ ਤੁਸੀਂ 75 ਪੈਸੇ ਮੰਨ ਕੇ ਆਓ।
ਹਾਂਜੀ, ਠੀਕ ਹੈ, 75 ਪੈਸੇ।
ਸਾਰਾ ਓਰੀਜਨਲ ਪੇਂਟ ਦਾ ਟਰੈਕਟਰ, ਇਹ ਨਾ ਲਿਬੜ ਗਿਆ ਸੀ ਅੱਜ, ਚੱਜ ਨਾਲ ਹਜੇ ਤਿਆਰੀ ਟਰੈਕਟਰ ਤੇ ਹੋਈ ਨਹੀਂ, ਕਿਉਂਕਿ ਮੀਂਹ ਸੀਗਾ ਰਸਤੇ 'ਚ।
ਉਹ ਯਾਰ ਤੁਹਾਨੂੰ ਦੇਖਣ ਵਾਲਿਆਂ ਨੂੰ ਵੀ ਪਤਾ ਹੀ ਆ, ਪਿਛਲੇ ਕੰਟੀਨਿਊ 10 ਦਿਨਾਂ ਤੋਂ ਮੀਂਹ ਪਈ ਹੋਈ ਜਾਂਦਾ।
ਹਾਂ, ਟੌਪ ਮਾਡਲ ਟਰੈਕਟਰ ਹੈ, ਚਲਾਈ ਦਾ ਟਰੈਕਟਰ ਮੈਸੀ ਹੈ। ਇਹਦੇ ਨਾਲ ਹਿੱਸੇ 'ਚ ਮਗਰੋਂ ਨਾ ਡੈਕਸਨਾਂ ਦੀ ਆਵਾਜ਼ ਹੁੰਦੀ ਹੈ, ਡੈਕਸਨਾਂ ਦੀ ਆਵਾਜ਼ ਹੁੰਦੀ ਹੈ ਬਾਈ ਜੀ, ਭੋਰਾ ਵੀ ਨਹੀਂ ਆਵਾਜ਼ ਕਿਸੇ ਤਰ੍ਹਾਂ ਦੀ ਬਸ।
ਇੱਧਰਲੇ ਪਾਸੇ ਆ ਕੇ ਮਾੜਾ ਜਿਹਾ ਦਿਖਾ ਦੀ। ਹਾਂਜੀ ਬਿਲਕੁਲ, ਉਹ ਜਿਵੇਂ ਕਹਦੀਏ ਹੌਲੈਂਡ ਦੇ ਵਿੱਚ ਹੈਗੀ ਆ, ਇਹਦੇ ਚ ਉਹ ਵੀ ਹੈ ਨਹੀਂ।
ਹਾਂ, ਨਹੀਂ ਇਹਦੇ 'ਚ ਭੋਰਾ ਵੀ ਨਹੀਂ ਬਾਈ, ਜੇ ਮੈਸੀ ਚਲਾ ਲਿਆ, ਹੌਲੈਂਡ ਚਲਾ ਲਿਆ, ਬਰਾਬਰ ਹੈ।
ਠੀਕ ਹੈ, ਬਰਾਬਰ ਆ। ਤੇ ਜੇ ਗੱਲ ਕਰੀਏ ਜਰਾ ਇੰਜਣ ਦੇ ਰੰਗ ਰੁੰਗ ਦੀ, ਸਾਰਾ ਜਿਵੇਂ ਕਰੀਏ ਇਕੱਲੀ ਭੱਠੀ ਤੋਂ ਰੰਗ ਉੱਡਿਆ ਵਾ, ਸਾਰਾ ਉਵੇਂ ਪਿਆ ਓਰੀਜਨਲ।
ਹਾਂ ਬਾਈ ਜੀ, ਹਜੇ ਤਾਂ ਬਾਈ ਜੀ ਰਵੀਆਂ ਰੂਈਆਂ ਵੀਰੇ ਵੱਜੀਆਂ ਨਹੀਂ ਇਹ ਤੇ, ਇਹ ਨਾ ਮੀਂਹ 'ਚ ਚਿੱਕੜ 'ਚ ਆ ਗਿਆ ਟਰੈਕਟਰ, ਤੇ ਜਦੋਂ
ਠੀਕ ਹੈ, ਠੀਕ ਹੈ, ਗੱਲ ਬਣ ਗਈ, ਸੀਸੇ ਵਾਂਗੂ ਚਮਕੂ ਜਾਹੇ ਜਾਂ ਨਵਾਂ ਏਜੰਸੀ 'ਚ ਖੜਾ।
ਜਮਾਂ ਜਦੋਂ ਲਾ ਦੀ ਨਾ ਸਾਮਲੇਟ ਦੀ ਸਾਬਣ ਇਹਦੇ,
ਬਾਕੀ ਯਾਰ ਜੇ ਸੋਹ ਦੀ ਆਪਾਂ ਗੱਲ ਕਰੀਏ ਬਲਵਿੰਦਰ ਜੀ, ਇਧਰਲੇ ਪਾਸੇ ਦੇਖੋ ਰੰਗ ਜਿਵੇਂ ਕਰੀਏ, ਜਿਵੇਂ ਕਹਿੰਦੇ ਹੁੰਦੇ ਸੂਰਜ ਵੱਜ ਕੇ ਮੁੜਨ ਵਾਲਾ ਕੰਮ ਆ ਵਿੱਚ।
ਸਾਰਾ ਓਰੀਜਨਲ ਪੇਂਟ ਦਾ ਵੀਰ, ਕਿਤੇ ਵੀ ਭੋਰਾ ਨਹੀਂ ਵੀਰੇ।
ਠੀਕ ਹੈ, ਤੇ ਐਸੈਸਰੀ ਸਾਰੀ ਨਾਲ ਮਿਲ ਜੂ।
ਹਾਂ ਹਾਂ
12 ਮਾਡਲ ਦੇ ਵਿੱਚ 4,85,000 ਰੁਪਏ ਡਿਮਾਂਡ ਆ ਜੀ ਦੀ।
ਹਾਂਜੀ,
ਕਿੰਨੇ ਦਾ ਬਣੂਗਾ ਜੀ?
60,000 ਦਾ ਜੀ।
4,60,000 ਦਾ ਟਰੈਕਟਰ ਲੈ ਜਾਓ, ਪੁਰਾਣਾ ਤੁਹਾਡਾ ਵਿੱਚ ਕੱਟਿਆ ਜਾਊਗਾ, ਉਹ ਸੁਵਿਧਾ ਹੈਗੀ ਹੋਈ ਹੈਗੀ ਆ।
ਹਾਂਜੀ, ਲੋਨ ਵੀ ਹੋ ਜੂ। ਹਾਂਜੀ
ਵਰਲਡ ਟਰੈਕ ਆ ਗਿਆ ਜੀ, ਉਹਦਾ ਯਾਰ ਸਪੀਡਾਂ ਵੀ ਖਾਸੀਆਂ ਹੁੰਦੀਆਂ ਕਿ ਨਹੀਂ ਜੀ?
ਹਾਂਜੀ ਹਾਂਜੀ, ਇਹ 3 24 ਸਪੀਡ ਵਾਲਾ ਉਹੀ ਟਰੈਕਟਰ ਹੈ ਵੀਰੇ, 3 ਸਪੀਡ ਚ ਆ ਜਾਂਦਾ, ਚੇਂਜਰ ਵਾਲਾ ਗੇਅਰ ਹੈ, ਟੌਪ ਮਾਡਲ ਟਰੈਕਟਰ ਹੈ, 14 ਮਾਡਲ ਹੈ, ਸੈਕੰਡ ਓਨਰ ਹੈ, ਡੈਕ ਦੂਜੇ ਨਾ ਡੈਕ ਕਨੋਪੀ ਸਾਰਾ ਕੁਝ ਉਵੇਂ ਲੱਗਿਆ ਹੋਇਆ।
24 ਸਪੀਡਾਂ ਦੇ ਵਿੱਚ ਹੁੰਦਾ ਮੇਰੇ ਖਿਆਲ ਨਾਲ ਇਹ। ਹਾਂਜੀ, ਟੌਪ ਮਾਡਲ ਦੂਜੇ ਨਾ। ਠੀਕ ਹੈ, ਸਾਰਾ ਕੁਝ ਤੁਹਾਨੂੰ ਨਾਲ ਮਿਲੂ। 24 ਸਪੀਡਾਂ ਦੇ ਵਿੱਚ ਆ, ਵਰਲਡ ਟਰੈਕ ਆ ਜੀ। ਤੇ ਸਟਿੱਕਰ ਜੇ ਆਪਾਂ ਰਿੰਬਾਂ ਦੀ ਗੱਲ ਕਰੀਏ ਯਾਰ, ਉਵੇਂ ਹੀ ਪਏ ਨੇ ਐਕਸਟਰਾ ਹੈਵੀ ਡਿਊਟੀ ਵਾਲੇ, ਇਹ ਵੀ ਸਾਂਭ ਚ ਆਇਆ ਵਾ ਟਰੈਕਟਰ।
ਹਾਂ ਜੀ ਜੀ, ਨਵੇਂ ਟਾਇਰ ਨੇ, ਨਵੇਂ ਟਾਇਰ ਨੇ ਜਮਾਂ ਚਾਰੇ।
ਠੀਕ ਹੈ,
4,75,000 ਦਾ ਮਿਲੂਗਾ, ਮੰਗੀ ਕੁਛ ਜਾਈਏ।
ਮੰਗੀ ਕੁਛ ਜਾਈਏ, 475 ਦਾ ਟਰੈਕਟਰ ਇਹ ਲੈ ਜਾਓ ਮਿੱਤਰੋ। ਵਰਲਡ ਟਰੈਕ ਆ ਜੀ 60 RX।
ਹਾਂਜੀ, ਇਹ 3630 ਕਿਸੇ ਬਾਈ ਦਾ ਹੋਰ ਦਾ, ਆਪਣਾ ਸੋਨਾਲੀਕਾ ਜੀ 750, 2021 ਮਾਡਲ ਹੈ ਬਾਈ ਜੀ।
ਤੇ ਅੱਗੇ ਆ ਗਿਆ ਜੀ 3630। ਠੀਕ ਹੈ, ਆ ਸੋਨਾਲੀਕਾ ਆ ਗਿਆ ਜੀ DI 750, 21 ਮਾਡਲ ਦੇ ਵਿੱਚ ਆ ਤੇ ਕੰਡੀਸ਼ਨ ਦਾ ਨਵੇਂ ਹੀ ਪਿਆ।
5 ਹਾਂ
ਇੱਥੇ ਤਾਂ ਜਿਵੇਂ ਕਹਦੀਏ ਆਹ ਕੰਡੀਸ਼ਨ ਦੇ ਵਿੱਚ ਤਾਂ ਆ ਕੇ 21 ਮਾਡਲ ਨੂੰ ਹੁੰਦੀ ਕੁਛ ਨਹੀਂ, ਇੰਜਨ ਉਂਜਨ ਤੇ ਕੈਮਰਾ ਮਾਰਦੇ, ਰੰਗ ਪੇਂਟ ਸਾਰਾ ਨਾਲ ਦਾ ਉਵੇਂ ਹੀ ਪਿਆ।
5,90,000 ਰੁਪਇਆ ਡਿਮਾਂਡ ਹੈ, 5,55,000 ਦਾ ਟਰੈਕਟਰ ਦੇ ਦਾਂਗੇ।
ਹਾਂਜੀ, 590 ਡਿਮਾਂਡ ਆ, 555 ਦਾ ਟਰੈਕਟਰ ਲੈ ਜਾਓ। ਮਾਨਤਾਨ ਜਿਵੇਂ ਕਹਦੀਏ ਬਾਈ ਨੇ ਪੂਰਾ ਫੁੱਲ ਹੀ ਕਰਤਾ ਟਰੈਕਟਰ ਦੇ ਵਿੱਚੋਂ ਵੀ ਯਾਰ।
ਹਾਂ
21 ਮਾਡਲ ਦੇ ਵਿੱਚ ਆ, ਕਾਗਜ਼ ਪੱਤਰ ਤੁਹਾਨੂੰ ਓਕੇ ਮਿਲਣਗੇ। ਜਿਵੇਂ ਕਹਦੀਏ ਯਾਰ ਪੁਰਾਣਾ ਖੜਾ ਉਹ ਵੀ ਵਿੱਚ ਕੱਟਿਆ ਜਾਊ।
ਜੀ ਜੀ, 855 2022 ਮਾਡਲ।
ਤੇ ਅੱਗੇ ਜੀ? 855 ਆ ਗਿਆ ਜੀ 2022 ਮਾਡਲ ਦੇ ਵਿੱਚ।
ਹਾਂ।
3 ਸਪੀਡ ਆ ਗਿਆ ਜੀ, ਹਨਾ?
3 ਸਪੀਡ ਹੈ, ਟੌਪ ਮਾਡਲ ਹੈ।
3 speed top model, tyre tour ਦੇ ਨਾਲ ਦੀ ਨੇ?
ਨਾਲ ਦੇ ਜੀ, ਨਾਲ ਦੇ।
ਟਾਇਰ ਨਾਲ ਦੇ ਨੇ, ਅਗਲੇ ਟਾਇਰ ਹੈਗੇ ਨੇ ਜੀ, ਜਹਾਜ਼ੀ, ਸਾਈਡ ਗੇਅਰ। ਬਾਕੀ ਯਾਰ ਘੋੜਾ ਬੰਪਰ ਲੱਗਿਆ ਵਾ, ਬੰਪਰ ਤੁਸੀਂ ਘੋੜਾ ਬਹੁਤ ਦੇਖੇ ਹੋਣਗੇ।
ਕਨੋਪੀ ਛਤਰੀ ਆ, ਘੋੜਾ
ਇਧਰਲੇ ਪਾਸੇ ਟੈਂਕੀ ਟੂੰਕੀ ਵਿੱਚ ਹੀ ਆ ਬੰਪਰ ਦੇ ਵੀ ਗੱਲ।
ਹਾਂਜੀ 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 ਹਾਂਜੀ।
ਇਹ ਵੀ ਕੁਆਲਿਟੀ ਆ। 22 ਮਾਡਲ ਦੇ ਵਿੱਚ ਆ, ਪੰਜਾਬ ਨੰਬਰ ਦੇ ਵਿੱਚ ਆ ਜੀ।
13,000 ਦਾ ਬੰਪਰ ਆ ਬਾਈ ਜੀ ਤੇ ਟੈਂਕੀ ਸਮੇਤ ਇਹ।
ਟੈਂਕੀ ਸਮੇਤ।
ਹਾਂਜੀ।
ਤੇ
7,40,000 ਰੁਪਏ ਡਿਮਾਂਡ ਹੈ ਜੀ।
ਕਿੰਨੇ ਦਾ ਦਵਾਂਗੇ ਜੀ?
7 ਲੱਖ ਰੁਪਏ ਦਾ ਵੀਰੇ।
ਪੂਰੇ 7 ਦਾ ਲੈ ਜਾਓ, 40,000 ਰੁਪਏ ਮਾਣ ਤਾਨ ਨਾ ਟਰੈਕਟਰ ਦੇ ਵਿੱਚੋਂ ਹੋ ਜੂ।
ਐ ਸ਼ੋ ਆ ਜਿਹੜੀ ਸ਼ੋਅ ਵਾਲਾ ਟਰੈਕਟਰ ਆ ਜਾਂਦਾ ਵੱਡੇ ਵੀਰ, ਇਹਦੀ ਡਿਮਾਂਡ ਅੱਜ ਕੱਲ ਜ਼ਿਆਦਾ ਹੈ।
ਹਾਂਜੀ, ਵੱਧ ਆ ਜੀ, ਹੈਗੀ ਆ ਜੀ।
ਚੀਜ਼ ਆਪਾਂ ਇਹ ਨਹੀਂ ਕਹਿੰਦੇ ਨਵੀਂ ਸ਼ੋਅ ਵਾਲਾ ਟਰੈਕਟਰ ਵਧੀਆ ਆ ਰਿਹਾ, ਪਰ ਲੋਕ ਜਿਹੜੀ ਆਪਣੀ ਚੀਜ਼ ਬੰਦ ਹੋ ਜੇ ਉਹਨੂੰ ਜ਼ਿਆਦਾ ਚਾਹਣ ਲੱਗ ਜਾਂਦੇ।
ਹਾਂਜੀ, ਉਹਨੂੰ ਵੱਧ ਚਾਹੁੰਦੇ ਆ। ਤੇ ਬਾਕੀ ਯਾਰ ਆਹ ਬੰਪਰ ਆ, ਇਹਦੇ ਵਿੱਚ ਇੱਥੋਂ ਪਤਾ ਲੱਗ ਜਾਂਦਾ, ਇਧਰਲੇ ਪਾਸੇ ਕਰੋ ਚੈੱਕ ਯਾਰ, ਪੂਰਾ ਹੈਵੀ ਬੰਪਰ ਆ, ਉੱਤੋਂ ਟੈਂਕੀ ਵਿੱਚ ਆ।
ਹੈਵੀ ਪਲੇਟ ਦਾ ਬਾਈ ਜੀ, ਹੈਵੀ ਪਲੇਟ ਦਾ ਟਰੈਕਟਰ ਬੰਪਰ,
ਹੈਵੀ ਪਲੇਟ ਦਾ ਤਾਂ ਜਿਵੇਂ ਕਹਦੀਏ ਪੂਰੇ ਸ਼ੌਂਕ ਨਾਲ ਵੀਰ ਦਾ ਲਵਾਇਆ ਵਾ ਯਾਰ।
ਪੂਰੇ ਸ਼ੌਂਕ ਨਾਲ ਜੀ, ਸ਼ੌਂਕ ਨਾਲ।
ਤੇ ਨੰਬਰ ਆਪਣਾ ਕਿੰਨਾ ਬਲਵਿੰਦਰ ਜੀ?
ਆਪਣਾ ਨੰਬਰ ਹੈਗਾ ਵੀਰ ਜੀ 90262 00004, 94653 62000।
ਠੀਕ ਹੈ।
ਇਸ ਨੰਬਰ ਤੇ ਆਪਣੇ ਜਦੋਂ ਮਰਜ਼ੀ ਕੋਈ ਸੰਪਰਕ ਕਰਕੇ ਆਪਣੇ ਨਾਲ ਆ ਕੇ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦਾ ਹੈ।
ਹਾਂਜੀ
ਘੁਮਾਣ ਟਰੈਕਟਰ ਦੇ ਨਾਂ ਤੇ ਆਪਣਾ ਫੇਸਬੁੱਕ, YouTube ਤੇ ਇੰਸਟਾਗ੍ਰਾਮ ਤੇ ਪੇਜ ਚੱਲਦਾ ਬਾਈ ਜੀ।
ਹਾਂਜੀ,
ਨੌਰਾ ਆਪਣਾ ਪਿੰਡ ਕੋਟ ਸ਼ਮੀਰ, ਬਠਿੰਡਾ ਮਾਨਸਾ ਰੋਡ ਤੇ, ਬਠਿੰਡੇ ਤੋਂ 9-10 ਕਿਲੋਮੀਟਰ ਤੇ ਹੈ।
9-10 ਕਿਲੋਮੀਟਰ। ਤੇ ਇਹ ਬੁੱਧਵਾਰ ਨੂੰ 13 ਨੰਬਰ ਪਲਾਟ ਦੇ ਵਿੱਚ ਹੁੰਦਾ ਵੀਰ। ਨੰਬਰ ਆਪਾਂ ਸਕਰੀਨ ਦੇ ਉੱਤੇ ਲਾਤਾ ਤੇ ਚੱਕ ਕੇ ਲਾ ਲਓ ਮਿੱਤਰੋ, ਲੈ ਲਓ ਲਾਹਾ ਕਿਰਾਂ। ਜਮਾ ਖਿੱਚ ਕੇ ਵਾਲੇ ਰੇਟ ਅੱਜ ਤੁਹਾਨੂੰ ਦੇ ਤੇ, ਜਿਵੇਂ ਹੜ੍ਹਾਂ ਵਾਲੇ ਹਾਲਾਤ ਆ ਯਾਰ, ਉਸ ਹਿਸਾਬ ਨਾਲ ਬਾਈ ਨੇ ਰੇਟ ਵੀ ਪੂਰੇ ਡਾਊਨ ਹੀ ਕਰ ਰੱਖੇ ਆ। ਤੇ ਕਰੋ ਦੱਬ ਕੇ ਸ਼ੇਅਰ ਵੀਡੀਓ ਨੂੰ। ਸੋ ਬਹੁਤ ਬਹੁਤ ਧੰਨਵਾਦ ਬਲਵਿੰਦਰ ਜੀ।
ਧੰਨਵਾਦ ਆ ਭਰਾ ਬਾਈ ਹੋਰਾਂ ਦਾ ਪੇਜ ਵੀਰੇ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ।
ਹਾਂਜੀ
ਆਪਾਂ ਵੀਰ ਦੀ ਇਸੇ ਜਰੀਏ ਹੀ ਮਦਦ ਕਰ ਸਕਦੇ ਹਾਂ।
ਹਾਂਜੀ
ਜਿੰਨੇ ਵੀ ਦਰਸ਼ਕ ਦੇਖ ਰਹੇ ਹੋ, ਵੀਰ ਵਧੀਆ ਸਾਫ ਸੁਥਰਾ ਕੰਮ ਕਰਨ ਵਾਲਾ ਇਮਾਨਦਾਰੀ ਨਾਲ।
ਹਾਂਜੀ
ਜੇ ਤੁਸੀਂ ਵੀ ਕੋਈ ਵੀਡੀਓ ਦੀ ਪ੍ਰਮੋਸ਼ਨ ਕਰਾਉਣੀ ਹੈ ਤਾਂ ਬਾਈ ਦਾ ਨੰਬਰ ਤੁਹਾਨੂੰ ਪੇਜ ਤੇ ਪਾਇਆ ਹੋਇਆ ਹੈਗਾ, ਇਹਦੇ ਨਾਲ ਸੰਪਰਕ ਕਰਕੇ ਸਿੱਧਾ ਤੁਸੀਂ ਵਾਜਬ ਰੇਟ ਤੇ, ਤੇਲ ਖਰਚਾ ਤਾਂ ਅਗਲੇ ਨੇ ਲੈਣਾ ਜਿਹੜਾ ਦੂਰ ਆਊਗਾ।
ਹਾਂਜੀ, ਹਾਂ ਉਹ ਤੋਂ ਮਿਲ ਜੂਗਾ ਜੀ। ਜਮਾ ਲੈਣਾ ਜੀ ਉਹ ਤਾਂ ਗੱਲ।
ਕਿਸੇ ਨੇ ਵੀ ਕੋਈ ਚੀਜ਼ ਲੈਣੀ ਹੈ, ਵੇਚਣੀ ਹੈ, ਬਾਈ ਨਾਲ ਸੰਪਰਕ ਕਰ ਲਿਓ, ਵੱਧ ਤੋਂ ਵੱਧ ਬਾਈ ਦੀ ਮਦਦ ਕਰੋ।
ਹਾਂਜੀ, ਧੰਨਵਾਦ ਜੀ, ਧੰਨਵਾਦ ਵੀਰੇ।
ਧੰਨਵਾਦ ਜੀ।